ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਅਸੀਂ ਆਏ ਆਂ ਮਹੇਸ਼ ਵਾਲਿਆਂ ਕੋਲ ਮਾਲ ਚੁੱਕਣ। ਅੱਜ ਮਹੇਸ਼ ਵਾਲਿਆਂ ਦਾ ਕੰਮ ਕਰਕੇ ਵੇਖਦੇ ਆਂ।
ਹੋਰ ਸੀਗਾ ਕਰ ਆ, ਪੈਸੇ ਦੀ ਨਹੀਂ।
ਨਹੀਂ ਮਾਤਾ ਜੀ, ਗੱਲ ਪੈਸੇ ਦੀ ਨਹੀਂ ਹੈਗੀ, ਮੈਂ ਸਮਾਨ ਲੈਣ ਆਇਆ। ਹੋਰ। ਹਾਂ, ਇੱਥੋਂ ਆਪਣਾ ਚੁੱਕਣਾ ਸਮਾਨ ਮਹੇਸ਼ ਵਾਲਾ। ਮੈਂ ਮਾਤਾ, ਮੈਂ ਤੈਨੂੰ ਕਰ ਦੇਣਾ, ਪਰ ਪੈਸਿਆਂ ਦੀ ਗੱਲ ਨਾ ਕਰੀਂ। ਦੁਨੀਆ ਹਰ ਕੋਈ ਪੈਸਾ, ਪੈਸਾ। ਕੋਈ ਸਮਾਂ ਹੈਗਾ ਸੀ ਕਿ ਮਾੜੇ ਬੰਦੇ ਨੂੰ ਸਮਝਦੇ ਕੱਖ ਨਹੀਂ ਹੁੰਦੇ। ਕਦੀ ਆੜਾਂ ਚੋਂ ਪਾਣੀ ਪਾਉਣਾ, ਕਦੀ ਕੁਛ ਕਰਾਉਣਾ, ਕਦੀ ਕੁਛ ਕਰਾਉਣਾ, ਸਿਹਤਾਂ ਕਰਾਉਣੀਆਂ। ਅੱਜ ਇਹਨਾਂ ਦਾ ਵੀ ਵਕਤ ਹੈਗਾ। ਮੈਂ ਤੁਹਾਨੂੰ ਇਹਨਾਂ ਦੀ ਸ਼ਕਲ ਨਹੀਂ ਵਿਖਾਉਣੀ। ਮਾਤਾ, ਇੱਥੇ ਹੋ ਕੇ ਤੇ। ਨਾ ਜੀ ਨਾ, ਜਾਓ ਤੁਸੀਂ। ਨਾ, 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 ਜਾਓ, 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 ਕੋਈ ਗੱਲ ਨਹੀਂ। ਅਜੇ ਵੀ ਕਈ ਪਿੰਡਾਂ ਦੇ ਹਾਲਾਤ ਹੈਗੇ ਆ, ਵੇਖ ਲਓ। ਅਜੇ ਵੀ ਕਈਆਂ ਪਿੰਡਾਂ ਦੇ ਹਾਲਾਤ ਆ। ਓ ਭਾਈ, ਕੀ ਹਾਲ ਆ? ਪਿੰਡਾਂ ਥਾਵਾਂ ਦੀ ਰੌਣਕ ਹੀ ਵੱਖਰੀ ਹੁੰਦੀ ਹੈ। ਕਲੋਨੀਆਂ ਕੱਟੀ ਜਾਣ ਡੇ ਲੋਕ, ਪੈਸੇ ਦੇ ਲਾਲਚੀ, ਪੈਸੇ ਲੈ ਲੈ ਕੇ ਜਗ੍ਹਾ ਵੇਚੀ ਜਾਂਦੇ ਆ।
ਇੱਕ ਦਿਨ ਮੈਂ ਜਾਂਦੀ ਵਾਰੀ ਜਗ੍ਹਾ ਵਿਖਾ ਲੂੰਗਾ ਬੋਹੜ ਸ਼ਾਹ ਜੀ ਦੀ। ਇਹਨਾਂ ਦੀ ਮੰਨਤਾ ਹੈ ਕਿ ਇੱਥੇ ਜਿਹੜੇ ਆਪਣੇ ਆਰਮੀ ਕੈਂਟ ਹੈਗਾ ਵਾ, ਬਿਲਾਸਪੁਰ ਛਾਉਣੀ ਵੱਜਦੀ ਏਅਰ ਫੋਰਸ ਵਾਲਿਆਂ ਦੀ, ਵੀ ਇਹਨਾਂ ਦੀ ਨਾ ਇੱਥੋਂ ਜੋਤ ਉੱਠਦੀ ਆ ਰਾਤ ਨੂੰ, ਜਦੋਂ ਇਹਨਾਂ ਦਾ ਭੰਡਾਰਾ ਹੁੰਦਾ ਨਾ, ਉਦੋਂ ਇਹਨਾਂ ਦਾ ਬੋਹੜ ਸ਼ਾਹ ਜੀ ਦਾ ਜੋਤ ਉੱਠਦੀ ਇੱਥੋਂ, ਉਹ ਜਾਂਦੀ ਆ ਵੱਡੇ ਛੋਟੇ ਬੱਲਾਂ ਦੇ ਭੈਣੇ ਰਾਹੀਂ। ਇਹ ਉਹ ਜਗ੍ਹਾ ਹੈਗੀ ਆ, ਉਹ ਦੇਖੋ। ਜਗ੍ਹਾ ਭਾਵੇਂ ਵੇਖਣ ਨੂੰ ਛੋਟੀ ਲੱਗੇ, ਪਰ ਇਹ ਚ ਕਰਾਮਾਤ ਬਹੁਤ ਜ਼ਿਆਦਾ ਹੈਗੀ ਆ। ਬੋਹੜ ਸ਼ਾਹ ਦੀ ਸਟੋਰੀ ਕੀ ਹੈਗੀ ਆ, ਉਹ ਤੁਹਾਨੂੰ ਦੱਸਾਂਗਾ ਮੈਂ ਮਾਲ ਪਾ ਕੇ। ਮਿਲਦੇ ਆਂ ਫਿਰ ਬਾਅਦ ਚ।